ਇੱਕ ਬੇਵਕੂਫ ਦੀ ਪਹਿਚਾਣ ਹੁੰਦੀ ਹੈ ਉਸ ਦੀਆਂ ਗੱਲਾਂ ਤੋਂ ਤੇ ਇੱਕ ਸਮਝਦਾਰ ਇਨਸਾਨ ਦੀ ਪਹਿਚਾਣ ਹੁੰਦੀ ਹੈ ਉਸ ਦੀ ਚੁੱਪ ਤੋਂ। ਚਣਕਿਆ ਨੇ ਵੀ ਇੱਕ ਗੱਲ ਕਹੀ ਸੀ ਕਿ ਜਿਸ ਇਨਸਾਨ ਨੇ ਇਹ ਸਮਝ ਲਿਆ ਕਦੋਂ, ਕਿੱਥੇ ਅਤੇ ਕਿੰਨਾ ਬੋਲਣਾ ਹੈ, ਸਮਝ ਲਓ ਉਸ ਨੇ ਦੁਨੀਆ ਜਿੱਤ ਲਈ ਹੈ, ਉਸ ਨੂੰ ਸਫਲ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਜਿਸ ਤਰ੍ਹਾਂ ਬੰਦੂਕ ਦੇ ਵਿੱਚੋਂ ਨਿਕਲੀ ਹੋਈ ਗੋਲੀ ਕਦੇ ਵਾਪਸ ਨਹੀਂ ਆਉਂਦੀ, ਉਸ ਤਰ੍ਹਾਂ ਜੀਭ ਦੇ ਨਾਲ ਬੋਲੇ ਹੋਏ ਕਦੇ ਸ਼ਬਦ ਵੀ ਵਾਪਸ ਨਹੀਂ ਆਉਂਦੇ। ਇਸ ਲਈ ਸੋਚ ਸਮਝ ਕੇ ਬੋਲੋ। ਤੁਹਾਡੇ ਬੋਲੇ ਗਏ ਸ਼ਬਦ ਤੁਹਾਡੇ ਲਈ ਪਾਵਰ ਬਣ ਸਕਦੇ ਨੇ ਤੇ ਉਹੀ ਤੁਹਾਡੇ ਬੋਲੇ ਗਏ ਸ਼ਬਦ ਤੁਹਾਡੇ ਲਈ ਕਮਜ਼ੋਰੀ ਵੀ ਬਣ ਸਕਦੇ ਨੇ, ਤੁਹਾਡੇ ਲਈ ਮੁਸੀਬਤ ਵੀ ਕ੍ਰੀਏਟ ਕਰ ਸਕਦੇ ਨੇ। ਤੁਹਾਡਾ ਸਹੀ ਸਮੇਂ ਤੇ ਚੁੱਪ ਰਹਿਣਾ ਤੁਹਾਨੂੰ ਕਈ ਮੁਸੀਬਤਾਂ ਤੋਂ ਬਚਾ ਸਕਦਾ ਹੈ। ਉੱਥੇ ਹੀ ਤੁਹਾਡਾ ਗਲਤ ਸਮੇਂ ਤੇ ਬੋਲਿਆ ਗਿਆ ਇੱਕ ਲਫ਼ਜ਼ ਤੁਹਾਨੂੰ ਪੂਰੀ ਜ਼ਿੰਦਗੀ ਪਛਤਾਵਾ ਦੇ ਕੇ ਜਾ ਸਕਦਾ ਹੈ। ਇਸ ਦੇ ਬਾਵਜੂਦ ਵੀ ਲੋਕ ਆਪਣੇ ਆਪ ਨੂੰ ਸਮਝਦਾਰ ਦਿਖਾਉਣ ਦੇ ਲਈ ਲੋਕਾਂ ਦੇ ਵਿੱਚ ਜਾ ਕੇ ਬਹੁਤ ਜ਼ਿਆਦਾ ਬੋਲਦੇ ਨੇ। ਉਹਨਾਂ ਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਸਾਡੀ ਇੱਕ ਜਿਹੜੀ ਇਮੇਜ ਬਣੇਗੀ ਲੋਕਾਂ ਦੇ ਵਿੱਚ, ਉਹ ਇੱਕ ਸਮਝਦਾਰ ਇਨਸਾਨ ਦੀ ਬਣੇਗੀ। ਜਿੰਨੇ ਵੀ ਮਹਾਨ ਲੋਕ ਹੋਏ ਨੇ, ਸਾਰਿਆਂ ਨੇ ਇੱਕ ਗੱਲ ਦੇ ਉੱਪਰ ਬਹੁਤ ਜ਼ਿਆਦਾ ਜ਼ੋਰ ਦਿੱਤਾ ਹੈ ਕਿ Silence ਯਾਨੀ ਕਿ ਚੁੱਪ ਦੇ ਵਿੱਚ ਹੀ ਅਸਲੀ ਪਾਵਰ ਹੁੰਦੀ ਹੈ, ਕਿਉਂਕਿ ਸਮਝਦਾਰ ਤੇ ਸਕਸੈਸਫੁਲ ਇਨਸਾਨ ਨੂੰ ਪਤਾ ਹੁੰਦਾ ਹੈ ਕਦੋਂ, ਕਿੱਥੇ ਅਤੇ ਕਿੰਨਾ ਬੋਲਣਾ ਹੈ। ਇਸ ਲਈ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ Silence ਯਾਨੀ ਕਿ ਚੁੱਪ ਰਹਿਣ ਦੇ ਕੁਝ ਅਜਿਹੇ ਫਾਇਦੇ ਦੱਸੂੰਗਾ ਜਿਨ੍ਹਾਂ ਨੂੰ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਹੀ ਸਿੱਖ ਜਾਓਗੇ ਤੇ ਤੁਸੀਂ ਸਮਝ ਜਾਓਗੇ ਕਿ ਤੁਸੀਂ ਕਦੋਂ, ਕਿੱਥੇ ਅਤੇ ਕਿੰਨਾ ਬੋਲਣਾ ਹੈ ਤੇ ਕਿੱਥੇ ਤੁਹਾਨੂੰ ਬੋਲਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ ਤੇ ਕਿਹੜੀ ਸਿਚੁਏਸ਼ਨ ਦੇ ਉੱਪਰ ਤੁਸੀਂ ਜਾ ਕੇ ਬੋਲਣਾ ਹੈ। ਜਦੋਂ ਤੁਸੀਂ Silence ਰਹਿੰਦੇ ਹੋ ਜਾਂ ਚੁੱਪ ਰਹਿੰਦੇ ਹੋ ਤਾਂ ਇਸ ਦੇ ਨਾਲ ਜਿਹੜਾ ਇਨਸਾਨ ਤੁਹਾਡੇ ਸਾਹਮਣੇ ਬੈਠਾ ਹੁੰਦਾ ਹੈ ਉਹ ਕਨਫਿਊਜ਼ ਹੋਣ ਲੱਗ ਜਾਂਦਾ ਹੈ। ਜੇਕਰ ਤੁਸੀਂ ਇੱਕ ਕਮਰੇ ਦੇ ਵਿੱਚ ਬੈਠੇ ਹੋ ਤਾਂ ਸਾਰੇ ਲੋਕ ਕਮਰੇ ਦੇ ਵਿੱਚ ਬੋਲ ਰਹੇ ਨੇ, ਤਾਂ ਤੁਸੀਂ ਓਨਾ ਟਾਈਮ ਬਿਲਕੁਲ ਵੀ ਨਾ ਬੋਲੋ ਜਿੰਨਾ ਟਾਈਮ ਸਾਰੇ ਰੌਲਾ ਪਾ ਰਹੇ ਨੇ। ਉਹਨਾਂ ਸਾਰੇ ਲੋਕਾਂ ਦਾ ਧਿਆਨ ਹੌਲੀ-ਹੌਲੀ ਤੁਹਾਡੇ ਵੱਲ ਆਉਣਾ ਸ਼ੁਰੂ ਹੋ ਜਾਵੇਗਾ ਕਿ ਇਹ ਇਨਸਾਨ ਚੁੱਪ ਕਿਉਂ ਬੈਠਾ ਹੈ। ਉਹਨਾਂ ਸਾਰੇ ਲੋਕਾਂ ਦੀ ਐਕਸਪੈਕਟੇਸ਼ਨ ਤੁਹਾਡੇ ਤੋਂ ਵਧਣ ਲੱਗ ਜਾਵੇਗੀ। ਉਹ ਇਹ ਸੋਚਣ ਲੱਗ ਜਾਣਗੇ ਕਿ ਆਖਰ ਇਸ ਇਨਸਾਨ ਦੇ ਦਿਮਾਗ ਦੇ ਵਿੱਚ ਚੱਲ ਕੀ ਰਿਹਾ ਹੈ। ਜਦੋਂ ਤੁਹਾਨੂੰ ਲੱਗੇ ਕਿ ਹੁਣ ਇਹ ਸਾਰੇ ਲੋਕ ਚੁੱਪ ਕਰ ਗਏ ਨੇ ਤੇ ਇਹਨਾਂ ਦਾ ਧਿਆਨ ਵੀ ਤੁਹਾਡੇ ਵੱਲ ਹੈ, ਉਹੀ ਸਹੀ ਟਾਈਮ ਹੁੰਦਾ ਹੈ ਤੁਹਾਡੇ ਬੋਲਣ ਦਾ। ਇਸ ਤਰ੍ਹਾਂ ਤੁਹਾਡੀ ਗੱਲ ਇਹਨਾਂ ਲੋਕਾਂ ਦੇ ਉੱਪਰ ਦਸ ਗੁਣਾ ਜ਼ਿਆਦਾ ਇੰਪੈਕਟ ਪਾਵੇਗੀ। ਇੱਕ ਗ੍ਰੇਟੈਸਟ ਵਾਰੀਅਰ ਹੋਇਆ ਹੈ ਜਿਸ ਦਾ ਨਾਮ ਸੁੰਜੂ ਸੀ, ਜਾਂ ਕਹੀਏ ਇੱਕ ਯੋਧਾ ਹੋਇਆ ਹੈ ਜਿਸ ਦਾ ਨਾਮ ਸੁੰਜੂ ਸੀ, ਉਸ ਨੇ ਦੱਸਿਆ ਸੀ ਕਿ ਚੁੱਪ ਦੇ ਵਿੱਚ ਕਿੰਨੀ ਜ਼ਿਆਦਾ ਪਾਵਰ ਹੁੰਦੀ ਹੈ। ਇਹ ਅਜਿਹਾ ਵਾਰੀਅਰ ਸੀ ਜਿਸ ਨੇ ਆਪਣੀ ਚੁੱਪ ਦੇ ਨਾਲ ਹੀ ਹਜ਼ਾਰਾਂ ਦੁਸ਼ਮਣਾਂ ਨੂੰ ਹਰਾ ਦਿੱਤਾ ਸੀ, ਕਿਉਂਕਿ ਜੇਕਰ ਤੁਸੀਂ ਚੁੱਪ ਹੋਵੋਗੇ ਤੁਹਾਡਾ ਦੁਸ਼ਮਣ ਤੁਹਾਡੇ ਬਾਰੇ ਹੀ ਸੋਚਣ ਲੱਗ ਜਾਵੇਗਾ, ਉਹ ਆਪਣੇ ਪਲਾਨ ਤੋਂ ਹਟ ਜਾਵੇਗਾ। ਉਸ ਦਾ ਇਸ ਚੀਜ਼ ਦੇ ਉੱਪਰ ਹੀ ਧਿਆਨ ਹੋਵੇਗਾ ਕਿ ਤੁਸੀਂ ਚੁੱਪ ਕਿਉਂ ਹੋ, ਤੁਹਾਡੇ ਦਿਮਾਗ ਦੇ ਵਿੱਚ ਕਿਹੜਾ ਪਲਾਨ ਚੱਲ ਰਿਹਾ ਹੈ ਜਿਹੜਾ ਉਸ ਨੂੰ ਨਹੀਂ ਪਤਾ। ਇਸ ਲਈ ਤੁਹਾਡਾ ਦੁਸ਼ਮਣ ਆਪਣੇ ਗੋਲ ਤੋਂ ਆਪਣਾ ਫੋਕਸ ਹਟਾ ਲੈਂਦਾ ਹੈ। ਤੁਹਾਡੀ ਚੁੱਪ ਦੇ ਉੱਪਰ ਹੀ ਉਸ ਦਾ ਧਿਆਨ ਹੁੰਦਾ ਹੈ ਕਿ ਜ਼ਰੂਰ ਇਸ ਦੇ ਦਿਮਾਗ ਦੇ ਵਿੱਚ ਕੁਝ ਨਾ ਕੁਝ ਤਾਂ ਚੱਲ ਰਿਹਾ ਹੈ ਜਿਸ ਚੀਜ਼ ਦੇ ਨਾਲ ਇਹ ਮੈਨੂੰ ਹਰਾ ਜਾਵੇਗਾ, ਤਾਂ ਹੀ ਇੰਨਾ ਸ਼ਾਂਤ ਬੈਠਾ ਹੈ। ਮਹਾਨ ਵਾਰੀਅਰ ਸੰਜੂ ਦਾ ਕਹਿਣਾ ਸੀ ਕਿ ਕਦੋਂ ਬੋਲਣਾ ਹੈ ਤੇ ਕਿੰਨਾ ਬੋਲਣਾ ਹੈ, ਇਹ ਚੀਜ਼ ਤੁਹਾਨੂੰ ਹਮੇਸ਼ਾ ਜਿੱਤ ਦਿੰਦੀ ਹੈ। ਮਹਾਤਮਾ ਬੁੱਧ ਜੀ ਦਾ ਕਹਿਣਾ ਸੀ ਕਿ ਜਦੋਂ ਤੁਸੀਂ ਆਪਣੇ ਸ਼ਬਦਾਂ ਨੂੰ ਬੋਲਣਾ ਹੈ ਤਾਂ ਆਪਣੇ ਸ਼ਬਦਾਂ ਨੂੰ ਬੋਲਣ ਤੋਂ ਪਹਿਲਾਂ ਤੁਸੀਂ ਉਹਨਾਂ ਨੂੰ ਤਿੰਨ ਤਰੀਕਿਆਂ ਦੇ ਨਾਲ ਚੈੱਕ ਕਰ ਲਵੋ। ਪਹਿਲਾ ਜਿਹੜਾ ਤਰੀਕਾ ਚੈੱਕ ਕਰਨ ਦਾ ਹੈ ਆਪਣੇ ਸ਼ਬਦ ਦਾ, ਉਹ ਇਹ ਹੈ ਕਿ ਜੋ ਤੁਸੀਂ ਬੋਲ ਰਹੇ ਹੋ ਉਹ ਸ਼ਬਦਾਂ ਦੀ ਕੋਈ ਵੈਲਿਊ ਹੈ। ਦੂਜਾ, ਤੁਹਾਡਾ ਇਸ ਮੌਕੇ ਤੇ ਆਪਣੇ ਸ਼ਬਦਾਂ ਨੂੰ ਬੋਲਣਾ ਜ਼ਰੂਰੀ ਹੈ। ਤੀਜਾ ਤਰੀਕਾ ਇਹ ਹੈ ਕਿ ਜੋ ਤੁਸੀਂ ਬੋਲ ਰਹੇ ਹੋ ਕੀ ਤੁਹਾਡੇ ਸ਼ਬਦ ਸਾਹਮਣੇ ਵਾਲੇ ਇਨਸਾਨ ਦੇ ਉੱਪਰ ਕੋਈ ਇਫੈਕਟ ਪਾਉਣਗੇ ਜਾਂ ਉਹ ਆਪਣੇ ਇੱਕ ਕੰਨ ਥਾਈਂ ਤੁਹਾਡੇ ਸ਼ਬਦਾਂ ਨੂੰ ਸੁਣੇਗਾ ਤੇ ਦੂਸਰੇ ਕੰਨ ਥਾਈਂ ਬਾਹਰ ਕੱਢ ਦੇਵੇਗਾ। ਇਹਨਾਂ ਤਿੰਨੇ ਤਰੀਕਿਆਂ ਦੇ ਵਿੱਚ ਦੀ ਆਪਣੇ ਸ਼ਬਦਾਂ ਨੂੰ ਜ਼ਰੂਰ ਕੱਢ ਕੇ ਦੇਖੋ। ਕੁਝ ਵੀ ਬੋਲਣ ਤੋਂ ਪਹਿਲਾਂ ਤੁਹਾਨੂੰ ਆਪਣੇ ਆਪ ਆਪਣੇ ਸਵਾਲਾਂ ਦਾ ਜਵਾਬ ਮਿਲ ਜਾਵੇਗਾ ਕਿ ਤੁਹਾਡਾ ਇੱਥੇ ਬੋਲਣਾ ਜ਼ਰੂਰੀ ਹੈ ਜਾਂ ਨਹੀਂ। ਜਦੋਂ ਤੁਸੀਂ Silence ਦੇ ਵਿੱਚ ਹੋਵੋਗੇ ਜਾਂ ਚੁੱਪ ਹੋਵੋਗੇ, ਉਦੋਂ ਹੀ ਤੁਸੀਂ ਕਿਸੇ ਚੀਜ਼ ਦੇ ਉੱਪਰ ਫੋਕਸ ਕਰ ਸਕੋਗੇ, ਚਾਹੇ ਉਹ ਤੁਹਾਡੇ ਸ਼ਬਦ ਹੀ ਕਿਉਂ ਨਾ ਹੋਣ, ਕਿਉਂਕਿ ਇੱਕ ਟਾਈਮ ਤੇ ਇਕੱਠਾ ਤੁਸੀਂ ਨਾ ਸੋਚ ਸਕਦੇ ਹੋ, ਨਾ ਬੋਲ ਸਕਦੇ ਹੋ। ਤੁਸੀਂ ਇੱਕ ਟਾਈਮ ਤੇ ਇਕੱਠਾ ਜਾਂ ਸੋਚੋਗੇ ਜਾਂ ਬੋਲੋਗੇ, ਦੋਨੇ ਚੀਜ਼ਾਂ ਇਕੱਠੀਆਂ ਨਹੀਂ ਕਰ ਸਕਦੇ। ਜਿਹੜੇ ਲੋਕ ਬਹੁਤ ਜ਼ਿਆਦਾ ਬੋਲਦੇ ਨੇ, ਉਹ ਬਸ ਬੋਲਦੇ ਹੁੰਦੇ ਨੇ, ਉਹਨਾਂ ਦੀ ਗੱਲਾਂ ਦੀ ਕੋਈ ਵੈਲਿਊ ਨਹੀਂ ਹੁੰਦੀ, ਕਿਉਂਕਿ ਇੱਕ ਸਮੇਂ ਤੇ ਸਾਡੇ ਦਿਮਾਗ ਦੇ ਅੰਦਰ ਦੀ ਬਹੁਤ ਅਲੱਗ-ਅਲੱਗ ਤਰ੍ਹਾਂ ਦੇ ਇਮੋਸ਼ਨ ਹੁੰਦੇ ਨੇ ਜਾਂ ਥਾਟ ਬਣਦੇ ਰਹਿੰਦੇ ਨੇ, ਉਹ ਸਾਡੇ ਦਿਮਾਗ ਦੇ ਵਿੱਚ ਦੀ ਹੋ ਕੇ ਲੰਘਦੇ ਰਹਿੰਦੇ ਨੇ। ਤੇ ਜ਼ਿਆਦਾ ਬੋਲਣ ਵਾਲਾ ਇਨਸਾਨ ਆਪਣੇ ਦਿਮਾਗ ਦੇ ਵਿੱਚ ਚੱਲ ਰਹੇ ਕਿਸੇ ਵੀ ਥਾਟ ਨੂੰ ਆਪਣੇ ਜ਼ੁਬਾਨ ਦੇ ਉੱਪਰ ਲੈ ਕੇ ਆ ਸਕਦਾ ਹੈ ਤੇ ਬੋਲ ਸਕਦਾ ਹੈ, ਤੇ ਇਹੀ ਚੀਜ਼ ਉਸ ਦੇ ਲਈ ਪ੍ਰੋਬਲਮ ਕ੍ਰੀਏਟ ਕਰੇਗੀ, ਕਿਉਂਕਿ ਉਹ ਉਸ ਦੇ ਦਿਮਾਗ ਦਾ ਇੱਕ ਥਾਟ ਸੀ ਤੇ ਉਹ ਜ਼ਿਆਦਾ ਬੋਲਦਾ ਸੀ, ਇਸ ਕਰਕੇ ਉਸ ਨੇ ਉਹ ਸ਼ਬਦ ਬਾਹਰ ਬੋਲ ਦਿੱਤੇ। ਇਸ ਲਈ ਜਿਹੜੇ ਲੋਕ ਚੁੱਪ ਰਹਿੰਦੇ ਨੇ, ਉਹਨਾਂ ਦਾ ਫੋਕਸ ਵੱਧ ਜਾਂਦਾ ਹੈ। ਤੇ ਚੁੱਪ ਬੈਠੇ ਆਦਮੀ ਦੇ ਦਿਮਾਗ ਦੇ ਵਿੱਚ ਦੀ ਵੀ ਜਦੋਂ ਥਾਟ ਲੰਘਦੇ ਨੇ, ਤਾਂ ਉਹ ਕਿਸੇ ਵੀ ਥਾਟ ਨੂੰ ਬਾਹਰ ਬੋਲਦਾ ਨਹੀਂ, ਬਲਕਿ ਉਹੀ ਸ਼ਬਦਾਂ ਨੂੰ ਬਾਹਰ ਬੋਲਦਾ ਹੈ ਜਿਨ੍ਹਾਂ ਦੇ ਉੱਪਰ ਉਸ ਦੀ ਪਕੜ ਹੁੰਦੀ ਹੈ ਜਾਂ ਉਸ ਨੂੰ ਲੱਗਦਾ ਹੈ ਕਿ ਇਹ ਜ਼ਰੂਰੀ ਨੇ। ਤੁਸੀਂ ਕਿਸੇ ਗਰੁੱਪ ਦੇ ਵਿੱਚ ਬੈਠੇ ਹੋ, ਤੁਸੀਂ ਕਿਸੇ ਮੀਟਿੰਗ ਦੇ ਵਿੱਚ ਬੈਠੇ ਹੋ, ਜਾਂ ਫਿਰ ਤੁਸੀਂ ਕਿਸੇ ਕਲਾਸਰੂਮ ਦੇ ਵਿੱਚ ਬੈਠੇ ਹੋ, ਤਾਂ ਤੁਸੀਂ ਇੱਕ ਐਕਸਪੀਰੀਅੰਸ ਜ਼ਰੂਰ ਕੀਤਾ ਹੋਵੇਗਾ ਕਿ ਕਿੱਦਾਂ ਇੱਕ ਚੁੱਪ ਲੋਕਾਂ ਦੀ ਇੰਟੈਂਸ਼ਨ ਨੂੰ ਗ੍ਰੈਬ ਕਰਦੀ ਹੈ। ਜਦੋਂ ਟੀਚਰ ਆਪਣਾ ਕੋਈ ਲੈਕਚਰ ਤੁਹਾਨੂੰ ਸੁਣਾ ਰਹੀ ਹੁੰਦੀ ਹੈ, ਤੁਹਾਡਾ ਮਨ ਭਟਕ ਜਾਂਦਾ ਹੈ ਤੇ ਉਹ ਅਲੱਗ-ਅਲੱਗ ਚੀਜ਼ਾਂ ਬਾਰੇ ਸੋਚਣ ਲੱਗ ਜਾਂਦਾ ਹੈ। ਤੁਸੀਂ ਸਾਈਡ ਤੇ ਬੈਠੇ ਆਪਣੇ ਦੋਸਤ ਦੇ ਨਾਲ ਗੱਲਾਂ ਕਰਨ ਲੱਗ ਜਾਂਦੇ ਹੋ ਤੇ ਤੁਹਾਡੇ ਟੀਚਰ ਦੀ ਜਿਹੜੀ ਆਵਾਜ਼ ਹੁੰਦੀ ਹੈ, ਉਹ ਬੈਕਗ੍ਰਾਉਂਡ ਦੇ ਵਿੱਚ ਚੱਲਣ ਲੱਗ ਜਾਂਦੀ ਹੈ, ਤੇ ਜਿੱਦਾਂ ਹੀ ਟੀਚਰ ਬੋਲਣਾ ਬੰਦ ਕਰਦੀ ਹੈ, ਤੁਹਾਡਾ ਧਿਆਨ ਇੱਕਦਮ ਟੀਚਰ ਵੱਲ ਚਲਿਆ ਜਾਂਦਾ ਹੈ ਤੇ ਤੁਸੀਂ ਨੋਟਿਸ ਕਰਦੇ ਹੋ ਕਿ ਉਹ ਤੁਹਾਨੂੰ ਚੁੱਪਚਾਪ ਬੈਠਿਆਂ ਨੂੰ ਸੁਣ ਰਹੀ ਹੈ, ਗੱਲਾਂ ਕਰਦਿਆਂ ਨੂੰ ਦੇਖ ਰਹੀ ਹੈ। ਤੁਹਾਡਾ ਧਿਆਨ ਆਪਣੇ ਆਪ ਚੁੱਪ ਦੇ ਉੱਪਰ ਚਲਿਆ ਜਾਂਦਾ ਹੈ। ਚੁੱਪ ਇਨਸਾਨ ਦੇ ਧਿਆਨ ਨੂੰ ਆਪਣੇ ਵੱਲ ਖਿੱਚਦੀ ਹੈ। ਇਹੀ ਚੀਜ਼ ਡੇਲੀ ਲਾਈਫ ਦੇ ਵਿੱਚ ਹਰ ਇੱਕ ਜਗ੍ਹਾ ਤੇ ਹੁੰਦੀ ਹੈ। ਤੁਸੀਂ ਵੀ ਨੋਟਿਸ ਕੀਤਾ ਹੋਣਾ ਹੈ ਕਿ ਜਦੋਂ ਤੁਸੀਂ ਬੋਲ ਰਹੇ ਹੁੰਦੇ ਹੋ ਤਾਂ ਕਈ ਵਾਰ ਲੋਕ ਤੁਹਾਡੀਆਂ ਗੱਲਾਂ ਦੇ ਉੱਪਰ ਬਿਲਕੁਲ ਵੀ ਧਿਆਨ ਨਹੀਂ ਦਿੰਦੇ ਤੇ ਤੁਹਾਨੂੰ ਸਹੀ ਤਰ੍ਹਾਂ ਦੇ ਨਾਲ ਰਿਪਲਾਈ ਵੀ ਨਹੀਂ ਕਰਦੇ ਤੁਹਾਡੀਆਂ ਗੱਲਾਂ ਦਾ, ਪਰ ਜਿਵੇਂ ਹੀ ਤੁਸੀਂ ਚੁੱਪ ਹੋ ਜਾਂਦੇ ਹੋ, ਤੁਹਾਡੇ ਉੱਪਰ ਸਾਰਿਆਂ ਦਾ ਧਿਆਨ ਆ ਜਾਂਦਾ ਹੈ ਤੇ ਉਹੀ ਲੋਕ ਤੁਹਾਨੂੰ ਪੁੱਛਦੇ ਨੇ ਕਿ ਆਖਰ ਕੀ ਹੋਇਆ, ਤੂੰ ਚੁੱਪ ਕਿਉਂ ਹੋ ਗਿਆ ਗੱਲਾਂ ਕਰਦਾ ਕਰਦਾ। ਲੋਕਾਂ ਦੇ ਨਾਲ ਨਵੇਂ ਰਿਸ਼ਤੇ ਬਣਾਉਣ ਦੇ ਲਈ ਤੁਹਾਨੂੰ ਆਪਣੇ ਤੇ ਉਹਨਾਂ ਦੇ ਵਿਚਕਾਰ ਇੱਕ ਟਰਸਟ ਨੂੰ ਪੈਦਾ ਕਰਨਾ ਪੈਂਦਾ ਹੈ, ਤੇ ਕਿਸੇ ਵੀ ਇਨਸਾਨ ਦਾ ਵਿਸ਼ਵਾਸ ਜਿੱਤਣ ਦੇ ਲਈ, ਉਸ ਦਾ ਟਰਸਟ ਜਿੱਤਣ ਦੇ ਲਈ ਤੁਹਾਨੂੰ ਉਸ ਇਨਸਾਨ ਨੂੰ ਸੁਣਨਾ ਪਵੇਗਾ। ਤੁਸੀਂ ਆਪਣੀ ਕਹਾਣੀ ਸੁਣਾ ਕੇ, ਆਪਣੀਆਂ ਗੱਲਾਂ ਸੁਣਾ ਕੇ ਸਾਹਮਣੇ ਵਾਲੇ ਇਨਸਾਨ ਨੂੰ ਹਸਾ ਸਕਦੇ ਹੋ। ਹੋ ਸਕਦਾ ਹੈ ਉਹ ਤੁਹਾਡੀਆਂ ਗੱਲਾਂ ਨੂੰ ਸੁਣ ਕੇ ਤੁਹਾਨੂੰ ਪਸੰਦ ਵੀ ਕਰਨ ਲੱਗ ਜਾਵੇ, ਪਰ ਉਸ ਦਾ ਭਰੋਸਾ ਕਦੇ ਵੀ ਤੁਹਾਡੇ ਉੱਪਰ ਨਹੀਂ ਆਵੇਗਾ ਜਿੰਨਾ ਟਾਈਮ ਤੁਸੀਂ ਉਸ ਇਨਸਾਨ ਨੂੰ ਬਹਿ ਕੇ ਸੁਣਦੇ ਨਹੀਂ। ਜੇਕਰ ਹੁਣ ਤੁਹਾਡੇ ਮਨ ਦੇ ਵਿੱਚ ਇਹ ਸਵਾਲ ਆ ਰਿਹਾ ਹੈ ਕਿ ਬੋਲਣ ਤੋਂ ਜ਼ਿਆਦਾ ਸੁਣਨਾ ਕਿਉਂ ਜ਼ਰੂਰੀ ਹੈ, ਤਾਂ ਮੈਂ ਤੁਹਾਨੂੰ ਦੱਸ ਦਿੰਦਾ ਇਹ ਇਹ ਸਵਾਲ ਉਦਾਂ ਹੀ ਹੈ ਕਿ ਖਰਚੇ ਦੇ ਨਾਲੋਂ ਸੇਵਿੰਗ ਕਿਉਂ ਜ਼ਿਆਦਾ ਜ਼ਰੂਰੀ ਹੈ। ਜੇਕਰ ਤੁਸੀਂ ਗੁਰਬਾਣੀ ਨੂੰ ਵੀ ਸੁਣਦੇ ਹੋ ਜਾਂ ਪੜ੍ਹਦੇ ਹੋ, ਇਸ ਦੇ ਵਿੱਚ ਵੀ ਬਾਰ-ਬਾਰ ਸੁਣਨ ਬਾਰੇ ਕਿਹਾ ਗਿਆ ਹੈ। ਇੱਥੇ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਹਾਂ ਕਿ ਲੋਕਾਂ ਦੀਆਂ ਗੱਲਾਂ ਨੂੰ ਸੁਣਨਾ, ਉਹਨਾਂ ਨੂੰ ਸਮਝਣਾ ਇੰਨਾ ਜ਼ਿਆਦਾ ਸੌਖਾ ਵੀ ਨਹੀਂ ਹੁੰਦਾ। ਤੁਸੀਂ ਉਸ ਇਨਸਾਨ ਦੇ ਸਾਹਮਣੇ ਚੁੱਪਚਾਪ ਬੈਠਣ ਦਾ ਨਾਟਕ ਵੀ ਕਰ ਸਕਦੇ ਹੋ। ਜੇਕਰ ਤੁਸੀਂ ਚੁੱਪਚਾਪ ਬੈਠੇ ਹੋ ਤੇ ਸਾਹਮਣੇ ਵਾਲੇ ਇਨਸਾਨ ਦੀਆਂ ਗੱਲਾਂ ਨੂੰ ਵੀ ਸੁਣ ਰਹੇ ਹੋ, ਪਰ ਤੁਹਾਡੇ ਦਿਮਾਗ ਦੇ ਵਿੱਚ ਇਹ ਚੱਲ ਰਿਹਾ ਹੈ ਕਿ ਕਦੋਂ ਇਹ ਚੁੱਪ ਕਰੇ ਤੇ ਮੈਂ ਬੋਲਣਾ ਸ਼ੁਰੂ ਕਰਾਂ, ਇਸ ਦੇ ਨਾਲ ਵੀ ਕੋਈ ਫਾਇਦਾ ਨਹੀਂ ਹੋਵੇਗਾ। ਆਪਣੇ ਨੇੜੇ ਤੇੜੇ ਦੇ ਲੋਕਾਂ ਦੇ ਬਾਰੇ ਜੇਕਰ ਤੁਸੀਂ ਹਰ ਇੱਕ ਚੀਜ਼ ਉਹਨਾਂ ਦੇ ਬਾਰੇ ਆਪਣੇ ਅੰਦਰ ਸਟੋਰ ਕਰਨੀ ਹੈ ਕਿ ਇਹ ਕਿੱਦਾਂ ਕਿਸੇ ਦੇ ਨਾਲ ਵਿਚਰਦੇ ਨੇ, ਇਹਨਾਂ ਦਾ ਵਤੀਰਾ ਕਿੱਦਾਂ ਦਾ ਹੈ, ਤਾਂ ਇਸ ਦੇ ਲਈ ਤੁਹਾਨੂੰ ਚੁੱਪ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਚੁੱਪ ਰਹਿਣ ਦੇ ਨਾਲ ਹੀ ਉਹਨਾਂ ਦੀਆਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਆਪਣੇ ਅੰਦਰ ਸਟੋਰ ਕਰ ਸਕੋਗੇ ਤੇ ਚੰਗੀ ਤਰ੍ਹਾਂ ਦੇ ਨਾਲ ਉਹਨਾਂ ਨੂੰ ਜਾਣ ਪਾਓਗੇ। ਜ਼ਿਆਦਾਤਰ ਲੋਕ ਜਦੋਂ ਕਿਸੇ ਨੂੰ ਮਿਲਦੇ ਨੇ ਤਾਂ ਉਹ ਆਪਣੇ ਬਾਰੇ ਹੀ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ ਕਿ ਉਹਨਾਂ ਦੀ ਜ਼ਿੰਦਗੀ ਕਿੰਨੀ ਵਧੀਆ ਹੈ ਜਾਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਿੰਨੀਆਂ ਜ਼ਿਆਦਾ ਪ੍ਰੋਬਲਮ ਨੇ। ਥੋੜੇ ਸਮੇਂ ਦੇ ਲਈ ਵੀ ਕਿਸੇ ਨੂੰ ਚੁੱਪ ਰਹਿਣਾ ਬਹੁਤ ਜ਼ਿਆਦਾ ਅਨਕੰਫਰਟੇਬਲ ਲੱਗਦਾ ਹੈ। ਇਸ ਕਰਕੇ ਲੋਕ ਬੋਲਣਾ ਸ਼ੁਰੂ ਕਰ ਦਿੰਦੇ ਨੇ ਅਵਾ ਤਵਾ ਗੱਲਾਂ ਇੱਧਰ ਉੱਧਰ ਦੀਆਂ। ਉੱਥੇ ਹੀ ਤੁਸੀਂ ਦੇਖਿਆ ਹੋਣਾ ਕਿ ਜਿਹੜੇ ਸਮਝਦਾਰ ਜਾਂ ਸਿਆਣੇ ਲੋਕ ਹੁੰਦੇ ਨੇ, ਉਹ ਜ਼ਿਆਦਾ ਬੋਲਦੇ ਨਹੀਂ, ਬਲਕਿ ਉਹ ਸਾਹਮਣੇ ਵਾਲੇ ਇਨਸਾਨ ਤੋਂ ਸਵਾਲ ਪੁੱਛਣਗੇ, ਉਹਨਾਂ ਬਾਰੇ ਹੋਰ ਜਾਣਨ ਦੀ ਕੋਸ਼ਿਸ਼ ਕਰਨਗੇ ਤੇ ਸਾਹਮਣੇ ਵਾਲੇ ਇਨਸਾਨ ਵੱਲੋਂ ਕਰੀਆਂ ਗਈਆਂ ਸਾਰੀਆਂ ਗੱਲਾਂ ਨੂੰ ਉਹ ਬਹੁਤ ਜ਼ਿਆਦਾ ਧਿਆਨ ਦੇ ਨਾਲ ਸੁਣਨਗੇ। ਇਸ ਤਰ੍ਹਾਂ ਕਰਕੇ ਜਿਹੜੇ ਇਹ ਸਮਝਦਾਰ ਲੋਕ ਹੁੰਦੇ ਨੇ, ਆਪਣੇ ਸਾਹਮਣੇ ਬੈਠੇ ਇਨਸਾਨ ਨੂੰ ਇੰਪੋਰਟੈਂਟ ਫੀਲ ਕਰਾਉਂਦੇ ਨੇ ਕਿ ਤੂੰ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਜਾਂ ਤੂੰ ਬਹੁਤ ਜ਼ਿਆਦਾ ਅਕਲ ਦਾ ਮਾਲਕ ਹੈ। ਇਸ ਤਰ੍ਹਾਂ ਸਾਹਮਣੇ ਵਾਲੇ ਇਨਸਾਨ ਨੂੰ ਲੱਗਦਾ ਹੈ ਕਿ ਤੁਸੀਂ ਉਹਨਾਂ ਦੀ ਵੈਲਿਊ ਕਰਦੇ ਹੋ, ਤੁਸੀਂ ਉਹਨਾਂ ਨੂੰ ਇੱਜ਼ਤ ਮਾਣ ਦਿੰਦੇ ਹੋ, ਤਾਂ ਹੀ ਤੁਸੀਂ ਉਹਨਾਂ ਦੀਆਂ ਗੱਲਾਂ ਨੂੰ ਇੰਨੇ ਧਿਆਨ ਦੇ ਨਾਲ ਸੁਣ ਰਹੇ ਹੋ। ਇਹ ਤੇ ਇਹੀ ਚੀਜ਼ ਤੁਹਾਡੇ ਦੋਨਾਂ ਦੇ ਵਿੱਚ ਇੱਕ ਤਰ੍ਹਾਂ ਦਾ ਭਰੋਸਾ ਜਾਂ ਕਿ ਟਰਸਟ ਵਧਾਉਂਦੀ ਹੈ। ਸੱਚ ਤਾਂ ਇਹ ਹੈ ਕਿ ਸਾਡੇ ਵਿੱਚੋਂ ਜ਼ਿਆਦਾਤਰ ਲੋਕਾਂ ਨੂੰ ਚੁੱਪ ਰਹਿਣਾ ਬਿਲਕੁਲ ਵੀ ਨਹੀਂ ਪਸੰਦ ਤੇ ਅਸੀਂ ਚੁੱਪ ਰਹਿਣ ਤੋਂ ਡਰਦੇ ਹਾਂ। ਸਾਨੂੰ ਸਾਰਿਆਂ ਨੂੰ ਹੀ ਲੋਕਾਂ ਦੀ ਅਟੈਂਸ਼ਨ ਚਾਹੀਦੀ ਹੈ ਤੇ ਅਸੀਂ ਅਟੈਂਸ਼ਨ ਦੇ ਚੱਕਰ ਦੇ ਵਿੱਚ ਹੀ ਬੋਲਣਾ ਸ਼ੁਰੂ ਕਰ ਦਿੰਦੇ ਹਾਂ, ਚਾਹੇ ਉੱਥੇ ਬੋਲਣ ਦੀ ਲੋੜ ਹੋਵੇ ਵੀ ਜਾਂ ਨਹੀਂ। ਅਸੀਂ ਸਾਹਮਣੇ ਵਾਲੇ ਇਨਸਾਨ ਦੀਆਂ ਨਜ਼ਰਾਂ ਦੇ ਵਿੱਚ ਵਧੀਆ ਦਿਖਣਾ ਚਾਹੁੰਦੇ ਹਾਂ, ਇਸ ਕਰਕੇ ਅਸੀਂ ਬੋਲ-ਬੋਲ ਕੇ ਆਪਣੇ ਅੰਦਰ ਦੀਆਂ ਸਾਰੀਆਂ ਵਧੀਆ ਗੱਲਾਂ ਉਹਨਾਂ ਨੂੰ ਦੱਸ ਦਿੰਦੇ ਹਾਂ, ਕਿਉਂਕਿ ਚੁੱਪ ਰਹਿਣਾ ਸਾਨੂੰ ਡਰਾਉਂਦਾ ਹੈ। ਸਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਜੇਕਰ ਮੈਂ ਚੁੱਪ ਹੋ ਗਿਆ ਤਾਂ ਸਾਹਮਣੇ ਵਾਲੇ ਇਨਸਾਨ ਦਾ ਧਿਆਨ ਮੇਰੀਆਂ ਕਮੀਆਂ ਦੇ ਉੱਪਰ ਜਾਵੇਗਾ, ਕਿਉਂਕਿ ਮੈਨੂੰ ਪਤਾ ਹੈ ਕਿ ਮੈਂ ਕਿੰਨਾ ਕੁ ਕਾਬਲ ਹਾਂ। ਜਦੋਂ ਤੁਸੀਂ ਚੁੱਪ ਰਹਿਣਾ ਸਿੱਖ ਜਾਓਗੇ ਤਾਂ ਤੁਸੀਂ ਆਪਣੇ ਆਪ ਦੇ ਵਿੱਚ ਰਹਿਣਾ ਵੀ ਸਿੱਖ ਜਾਓਗੇ। ਤੁਹਾਨੂੰ ਫਿਰ ਕਿਸੇ ਦੀ ਅਟੈਂਸ਼ਨ ਲੈਣ ਦੀ ਵੀ ਲੋੜ ਨਹੀਂ ਹੋਵੇਗੀ ਕਿ ਸਾਹਮਣੇ ਵਾਲਾ ਮੇਰੇ ਬਾਰੇ ਕੀ ਸੋਚ ਰਿਹਾ ਹੈ ਜਾਂ ਮੈਨੂੰ ਉਹ ਚੰਗਾ ਸਮਝ ਵੀ ਰਿਹਾ ਹੈ ਜਾਂ ਨਹੀਂ। ਚਾਹੇ ਕੋਈ ਸਾਡੇ ਨਾਲ ਵਧੀਆ ਬਿਹੇਵ ਕਰੇ, ਸਾਡੀ ਇਨਸਲਟ ਕਰੇ, ਸਾਨੂੰ ਇਗਨੋਰ ਕਰੇ, ਸਾਨੂੰ ਇਹਨਾਂ ਚੀਜ਼ਾਂ ਦੇ ਨਾਲ ਕੋਈ ਵੀ ਫਰਕ ਪੈਣੋਂ ਹਟ ਜਾਵੇਗਾ। ਅਸਲ ਦੇ ਵਿੱਚ ਵੀ ਇਹਨਾਂ ਚੀਜ਼ਾਂ ਨਾਲ ਤੁਹਾਡੀ ਜ਼ਿੰਦਗੀ ਦੇ ਉੱਪਰ ਕੋਈ ਅਸਰ ਨਹੀਂ ਪੈਂਦਾ ਕਿ ਕੋਈ ਤੁਹਾਡੇ ਬਾਰੇ ਕੀ ਸੋਚ ਰਿਹਾ ਹੈ ਜਾਂ ਕੀ ਨਹੀਂ ਸੋਚ ਰਿਹਾ। ਤੁਸੀਂ ਆਪਣੀ ਮੌਜ ਦੇ ਵਿੱਚ ਬਸ ਸਹੀ ਰਹਿ ਕੇ ਚੱਲੋ ਦੁਨੀਆ ਦੇ ਵਿੱਚ। ਜਦੋਂ ਤੁਸੀਂ ਚੁੱਪ ਰਹਿੰਦੇ ਹੋ, ਬੋਲਦੇ ਨਹੀਂ, ਉਦੋਂ ਤੁਹਾਡੀ ਪਾਵਰ ਅਤੇ ਤੁਹਾਡੀ ਵੀਕਨੈਸ ਇਹ ਦੋਨੇ ਹੀ ਚੀਜ਼ਾਂ ਦੁਨੀਆ ਤੋਂ ਲੁਕੀਆਂ ਰਹਿੰਦੀਆਂ ਨੇ। ਇਸ ਤਰ੍ਹਾਂ ਨਾ ਤਾਂ ਤੁਹਾਡੀ ਕੋਈ ਕਮੀ ਦਾ ਫਾਇਦਾ ਚੱਕ ਪਾਉਂਦਾ ਹੈ ਤੇ ਨਾ ਹੀ ਤੁਹਾਡੀ ਕੋਈ ਪਾਵਰ ਨੂੰ ਗਲਤ ਯੂਜ਼ ਕਰ ਪਾਉਂਦਾ ਹੈ। ਜਦੋਂ ਤੁਸੀਂ ਚੁੱਪ ਰਹਿੰਦੇ ਹੋ ਤਾਂ ਸਾਹਮਣੇ ਵਾਲਾ ਇਨਸਾਨ ਕਨਫਿਊਜ਼ ਰਹਿੰਦਾ ਹੈ, ਉਹ ਇਹ ਨਹੀਂ ਜਾਣ ਪਾਉਂਦਾ ਕਿ ਤੁਸੀਂ ਕਿੱਦਾਂ ਦੇ ਇਨਸਾਨ ਹੋ, ਤੁਸੀਂ ਇੱਕ ਵੀਕ ਇਨਸਾਨ ਹੋ ਜਾਂ ਇੱਕ ਸਟਰੋਂਗ ਇਨਸਾਨ ਹੋ। ਮੰਨ ਲਓ ਤੁਸੀਂ ਕਿਸੇ ਜੌਬ ਇੰਟਰਵਿਊ ਦੇ ਉੱਤੇ ਜਾਂਦੇ ਹੋ ਤੇ ਸੈਲਰੀ ਦੀ ਗੱਲ ਚੱਲ ਰਹੀ ਹੈ, ਸਾਹਮਣੇ ਤੋਂ ਤੁਹਾਨੂੰ ਇੱਕ ਅਮਾਉਂਟ ਆਫਰ ਕੀਤੀ ਜਾਂਦੀ ਹੈ ਸੈਲਰੀ ਦੇ ਲਈ, ਪਰ ਤੁਹਾਨੂੰ ਉਸ ਤੋਂ ਵੱਧ ਸੈਲਰੀ ਚਾਹੀਦੀ ਹੈ। ਇਸ ਲਈ ਇੱਕਦਮ ਕਦੇ ਵੀ ਇੱਥੇ ਜਵਾਬ ਨਾ ਦਿਓ, ਥੋੜ੍ਹਾ ਜਿਹਾ ਵੇਟ ਕਰੋ, ਸਾਇਲੈਂਟ ਹੋ ਜਾਓ, ਬਿਲਕੁਲ ਚੁੱਪ ਹੋ ਜਾਓ। ਜਿਹੜੀ ਤੁਹਾਡੀ ਚੁੱਪ ਹੁੰਦੀ ਹੈ ਸਾਹਮਣੇ ਵਾਲੇ ਇਨਸਾਨ ਨੂੰ ਅਨਕੰਫਰਟੇਬਲ ਕਰ ਦਿੰਦੀ ਹੈ ਤੇ ਕੋਈ ਵੀ ਇਨਸਾਨ ਇਸ ਸਿਚੁਏਸ਼ਨ ਦੇ ਵਿੱਚ ਲੰਬਾ ਸਮਾਂ ਨਹੀਂ ਰਹਿਣਾ ਚਾਹੁੰਦਾ। ਇੰਟਰਵਿਊ ਲੈਣ ਵਾਲਾ ਇਨਸਾਨ ਇਹ ਚੁੱਪ ਨੂੰ ਜਾਂ ਕਹੀਏ Silence ਨੂੰ ਖਤਮ ਕਰਨ ਦੇ ਲਈ ਕੁਛ ਨਾ ਕੁਛ ਅਮਾਉਂਟ ਹੋਰ ਵਧਾ ਕੇ ਤੁਹਾਡੇ ਸਾਹਮਣੇ ਰੱਖੇਗਾ। ਇਹ ਚੁੱਪ ਦੀ ਵਜ੍ਹਾ ਦੇ ਕਾਰਨ ਹੀ ਜਾਣੇ ਅਣਜਾਣੇ ਦੇ ਵਿੱਚ ਸਾਹਮਣੇ ਵਾਲਾ ਇਨਸਾਨ ਆਪਣੀ ਕੋਈ ਇਨਫੋਰਮੇਸ਼ਨ ਤੁਹਾਡੇ ਸਾਹਮਣੇ, ਇੰਪੋਰਟੈਂਟ ਇਨਫੋਰਮੇਸ਼ਨ ਤੁਹਾਡੇ ਸਾਹਮਣੇ ਲੀਕ ਕਰ ਦਿੰਦਾ ਹੈ ਤੇ ਉਹੀ ਇਨਫੋਰਮੇਸ਼ਨ ਤੁਹਾਡੇ ਲਈ ਬਹੁਤ ਜ਼ਿਆਦਾ ਫਾਇਦਾ ਕਰਨ ਵਾਲੀ ਹੁੰਦੀ ਹੈ। ਸੋ ਇਸ ਕਰਕੇ ਚੁੱਪ ਰਹਿਣਾ ਸਿੱਖ ਲਵੋ ਅੱਜ ਤੋਂ ਹੀ। ਇਸ ਚੀਜ਼ ਚੁੱਪ ਦੇ ਫਾਇਦੇ ਤੇ ਚੁੱਪ ਰਹਿਣ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਕੀ ਕੀ ਤਬਦੀਲੀ ਆ ਸਕਦੀ ਹੈ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।